ਲੁਧਿਆਣਾ ਸ਼ਹਿਰ ਵਿੱਚੋਂ ਨਿਕਲਣ ਵਾਲੇ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ ਨਗਰ ਨਿਗਮ ਅਤੇ ਪ੍ਰਦੂਸ਼ਣ ਕੰਟਰੋਲ ਦੇ ਵੱਲੋਂ ਉੱਦਮ ਕੀਤੇ ਜਾ ਰਹੇ ਹਨ। ਦੱਸ ਦਈਏ ਕਿ ਖਾਸ ਕਰਕੇ ਉਹ ਪੁਆਇੰਟ ਜਿੱਥੇ ਬਿਨਾਂ ਟਰੀਟ ਕੀਤੇ ਪਾਣੀ ਬੁੱਢੇ ਦਰਿਆ ਦੇ ਵਿੱਚ ਪਾਇਆ ਜਾ ਰਿਹਾ, ਉਹਨਾਂ ਨੂੰ ਬੰਦ ਕਰਨ ਦਾ ਕੰਮ ਲਗਾਤਾਰ ਜਾਰੀ ਹੈ, ਜਿਸ ਵਿੱਚ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ ਦੇ ਵੱਲੋਂ ਅਹਿਮ ਯੋਗਦਾਨ ਪਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਗੁਰਦੁਆਰਾ ਗਊ ਘਾਟ ਨਜ਼ਦੀਕ ਬਣਿਆ ਪੰਪਿੰਗ ਸਟੇਸ਼ਨ, ਜੋ ਕਿ ਲੰਬੇ ਸਮੇਂ ਤੋਂ ਬੰਦ ਸੀ ਅਤੇ ਸਿੱਧਾ ਸੀਵਰੇਜ ਵਾਲਾ ਪਾਣੀ ਬੁੱਢੇ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਸੀ, ਉੱਥੇ ਆਰਜ਼ੀ ਤੌਰ ਤੇ ਖੂਹ ਬਣਾ ਕੇ ਉਸ ਦਾ ਪਾਣੀ ਪੰਪਿੰਗ ਸਟੇਸ਼ਨ ਰਾਹੀਂ ਸੀਟੀਪੀ ਪਲਾਂਟ ਤੇ ਪਹੁੰਚਾਇਆ ਜਾ ਰਿਹਾ ਹੈ। ਇਸ ਕਾਰਜ ਦੇ ਚਲਦੇ ਲਗਾਤਾਰ ਸਥਾਨਕ ਸਰਕਾਰਾਂ ਮੰਤਰੀ ਰਵਜੋਤ ਸਿੰਘ ਕਈ ਵਾਰ ਜਾਇਜ਼ਾ ਲੈ ਚੁੱਕੇ ਨੇ। ਉਸੇ ਲੜੀ ਦੇ ਚਲਦੇ ਲੋਕਲ ਬਾਡੀ ਮੰਤਰੀ ਰਵਜੋਤ ਸਿੰਘ ਇੱਕ ਵਾਰ ਫਿਰ ਬੁੱਢੇ ਦਰਿਆ ਦੇ ਉਸ ਪੁਆਇੰਟ ਤੇ ਪਹੁੰਚੇ, ਜਿੱਥੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਆਰਜ਼ੀ ਤੌਰ ਤੇ ਖੂਹ ਬਣਾ ਕੇ ਉਸ ਰਾਹੀਂ ਪਾਣੀ ਪੰਪਿੰਗ ਸਟੇਸ਼ਨ ਅਤੇ ਪੰਪਿੰਗ ਸਟੇਸ਼ਨ ਤੋਂ ਸੀਟੀਪੀ ਪਲਾਂਟ ਦੇ ਵਿੱਚ ਪਾਇਆ ਜਾ ਰਿਹਾ।
ਦਵਿੰਦਰ ਸਿੰਘ ਬਾਜਵਾ। ਅੱਜ ਅਸੀਂ ਇੱਥੇ ਬਾਬਾ ਜੀ ਵੱਲੋਂ ਜਿਹੜੀ ਕਾਰ ਸੇਵਾ ਚੱਲ ਰਹੀ ਹੈ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ, ਉਹਨੂੰ ਦੇਖਣ ਵਾਸਤੇ ਆਏ ਸੀਗੇ ਤੇ ਨਾਲ ਯੋਗਦਾਨ ਪਾਉਣ ਵਾਸਤੇ ਵੀ ਆਏ ਸੀਗੇ। ਬਹੁਤ ਵਧੀਆ ਉਪਰਾਲਾ ਸੀ ਬਾਬਾ ਜੀ ਨਾਲ। ਉੱਥੇ ਵੀ ਕਾਲੀ ਵੇਚ ਵੀ ਜਿਹੜਾ ਬਾਬਾ ਜੀ ਦਾ ਦੇਖਿਆ ਵੀ ਜਿਹੜਾ ਉੱਥੇ ਸਾਫ਼ ਸਫਾਈ ਦਾ ਜਿਹੜਾ ਬਹੁਤ ਵੱਡਾ ਆਪਾਂ ਦੇਖਣ ਨੂੰ ਮਿਲਦਾ ਸੁਲਤਾਨਪੁਰ ਲੋਧੀ 'ਚ, ਉਹਨੂੰ ਲੈ ਕੇ ਅੱਜ ਜਮਾਲਪੁਰ ਦੇ ਵਿੱਚ ਇੱਥੇ ਜਿਹੜਾ ਬਾਬਾ ਜੀ ਨੇ ਪ੍ਰੋਜੈਕਟ ਜਿਹੜਾ ਲਾਇਆ, ਇਹ ਲੁਧਿਆਣੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਜਿਹੜਾ ਬਾਬਾ ਜੀ ਨੂੰ ਇਹ ਜਿਹੜਾ ਸੰਪੂਰਨ ਜਿਹੜਾ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਜਿਹੜੀ ਬੁੱਢੇ ਨਾਲੇ ਦੀ ਜਿਹੜੀ ਗੰਦਗੀ ਹੈ, ਇਹ ਸਫਾਈ ਹੋ ਸਕੇ। ਸਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਸਾਨੂੰ ਸਭ ਨੂੰ, ਲੋਕਾਂ ਨੂੰ ਜਿਹੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਅੱਜ ਦਾ ਮੁੱਖ ਕਾਰਨ ਬਣਦੀਆਂ ਜਾ ਰਹੀਆਂ ਗੰਦੇ ਪਾਣੀ ਦਾ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀ ਸੰਗਤ ਨੂੰ ਸੁਮੱਤ ਬਖਸ਼ਣ ਵੀ ਇਹ ਸਹਿਯੋਗ ਦੇਣ ਬਾਬਾ ਜੀ, ਤਾਂ ਕਿ ਜਿਹੜੀ ਬੁੱਢੇ ਨਾਲੇ ਦੀ ਸਫਾਈ ਹੋ ਸਕੇ।
ਫੰਡ ਵੀ ਅੱਜ ਦਿੱਤਾ ਤੁਸੀਂ, ਕਾਫੀ ਮਦਦ ਕੀਤੀ ਹੈ।
ਉਹ ਬਾਬਾ ਜੀ ਮਦਦ ਚਲੋ ਇਹ ਹੈ ਕਿ ਬਾਬਾ ਜੀ ਵਧੀਆ ਇੱਕ ਬਹੁਤ ਵੱਡਾ ਪਰਉਪਕਾਰ ਕਰ ਰਹੇ ਨੇ, ਉਹਨੂੰ ਲੈ ਕੇ ਸਾਡਾ ਵੀ ਫਰਜ਼ ਬਣਦਾ, ਹਰੇਕ ਇਨਸਾਨੀਅਤ ਦਾ ਨਾਤੇ ਤੇ ਫਰਜ਼ ਬਣਦਾ ਵੀ ਆਪਾਂ ਇਸ ਜਿਹੜਾ ਸੇਵਾ ਦੇ ਮਹਾਨ ਕੁੰਭ ਦੇ ਵਿੱਚ ਯੋਗਦਾਨ ਪਾਈਏ।
ਸਾਡਾ ਇੱਥੇ ਚੌਥਾ ਦੌਰਾ ਹੈਗਾ ਤੇ ਬੁੱਢਾ ਦਰਿਆ ਜਿਹੜਾ ਸਫਾਈ ਦਾ ਕਾਰਜ ਬਾਬਾ ਜੀ ਨੇ ਸ਼ੁਰੂ ਕੀਤਾ ਹੈਗਾ ਤੇ ਮੈਂ ਧੰਨਵਾਦੀ ਹਾਂ ਬਾਬਾ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਅਸੀਂ ਆਪਾਂ ਸਾਰਾ ਉਹਨਾਂ ਨੇ ਬੇੜਾ ਚੱਕਿਆ ਹੈਗਾ ਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਪੂਰੇ ਸਹਿਯੋਗ ਮਿਲ ਰਿਹਾ ਹੈਗਾ। ਤੇ ਜਿਹੜਾ ਕਈ ਦਹਾਕਿਆਂ ਤੋਂ ਜਿਹੜਾ ਬੁੱਢਾ ਦਰਿਆ ਇੱਕ ਪ੍ਰਦੂਸ਼ਿਤ ਹੋ ਚੁੱਕਿਆ ਸੀ, ਪੋਲਿਊਟ ਹੋ ਚੁੱਕਿਆ ਸੀਗਾ, ਜਿਹਦੇ ਵਿੱਚ ਕਈ ਕਾਰਨ ਸੀਗੇ, ਚਾਹੇ ਉਹ ਸੀਵਰੇਜ ਦਾ ਸੀਗਾ, ਚਾਹੇ ਡੇਅਰੀ ਦਾ ਸੀ, ਚਾਹੇ ਇੰਡਸਟਰੀ ਦਾ ਸੀਗਾ। ਤੇ ਅਸੀਂ ਸਟੈਪ ਬਾਈ ਸਟੈਪ ਅਸੀਂ ਆਪਾਂ ਲਾ ਕੇ ਚੱਲ ਰਹੇ ਹਾਂ। ਤੇ ਸਾਡੇ ਇੱਥੇ ਐਸਟੀਪੀ ਬਣੇ ਹੋਏ ਨੇ, ਪਰ ਮੁਸ਼ਕਲ ਇਹ ਵੀ ਸੀਗੀ ਕਿ ਪੂਰੇ ਦਾ ਪੂਰਾ ਜਿਹੜਾ ਵੇਸਟ ਸੀਗਾ ਪਾਣੀ, ਉਹ ਐਸਟੀਪੀ 'ਚ ਨਹੀਂ ਜਾ ਰਿਹਾ ਸੀਗਾ। ਤੇ ਹੁਣ ਆਰਜੀ ਜਿਹੜਾ ਪੰਪਿੰਗ ਸਟੇਸ਼ਨ ਬਣਾ ਕੇ ਬਾਬਾ ਜੀ ਦੇ ਨਾਲ ਅਸੀਂ ਮਦਦ ਦੇ ਨਾਲ ਅਸੀਂ ਉਹ ਵੀ ਹੁਣ ਪੂਰੇ ਦਾ ਪੂਰਾ ਪਾਣੀ ਅਸੀਂ ਆਪਾਂ ਐਸਟੀਪੀ 'ਚ ਪਾਣੀ ਪਾਉਣਾ ਸ਼ੁਰੂ ਕਰਤਾ। ਅਸੀਂ ਸਟੈਪ ਬਾਈ ਸਟੈਪ ਅਸੀਂ ਆਪਾਂ ਹੋਰ ਅੱਗੇ ਵਧਦੇ। ਜਿਹੜਾ ਹੁਣ ਜਿਹੜੀ ਮੇਨ ਪ੍ਰੋਬਲਮ ਸਾਨੂੰ ਆ ਰਹੀ ਹੈ, ਜਿਹਦਾ ਡੇਅਰੀ ਦਾ ਜਿਹੜਾ ਹੈਗਾ, ਜਿਹੜਾ ਪ੍ਰੋਡਕਟ ਹੈਗਾ ਉਹਦਾ, ਉਹ ਗੋਹਾ ਜਾਂ ਉਹਨਾਂ ਦਾ ਮਲ ਮੂਤਰ ਜਿਹੜਾ ਜਿਹ 'ਚ ਸਿੱਧਾ ਦਰਿਆ 'ਚ ਪੈ ਰਿਹਾ, ਉਹਨੂੰ ਕਿੱਦਾਂ ਰੋਕਣਾ, ਉਹਦਾ ਆਪਾਂ ਕਿੱਦਾਂ ਉਹਨੂੰ ਆਪਾਂ ਸਹੀ ਕਰਨਾ, ਉਹਦੇ ਅਸੀਂ ਆਪਾਂ ਅੱਜ ਮਹਿਕਮੇ ਵਾਲੇ ਵੀ ਬੁਲਾਏ ਹੋਏ, ਬਾਬਾ ਜੀ ਅਸੀਂ ਇੱਥੇ ਨਾਲ ਬੈਠੇ ਨੇ ਤੇ ਉਹਦਾ ਕਿੱਦਾਂ ਅਸੀਂ ਰੂਟ ਪਲਾਨ ਕਰਨਾ ਤੇ ਅਸੀਂ ਉਹਦੇ ਸੰਬੰਧ 'ਚ ਅਸੀਂ ਅੱਜ ਆਪਾਂ ਇੱਥੇ ਪਹੁੰਚੇ ਹਾਂ ਜੀ।
ਤੇ ਡਾਈਂਗ ਇੰਡਸਟਰੀ ਨੂੰ ਲੈ ਕੇ ਕਾਫੀ ਪਰੇਸ਼ਾਨੀ ਆ ਰਹੀ ਹੈ।
ਬਿਲਕੁਲ, ਮੈਂ ਕਿਹਾ ਕਦਮ ਬਾਈ ਕਦਮ, ਸਟੈਪ ਬਾਈ ਸਟੈਪ ਅਸੀਂ ਆਪਾਂ ਚੱਲਾਂਗੇ। ਆਪਾਂ ਇਹ ਤਾਂ ਹੈ ਨਹੀਂ ਕਿ ਸਾਰੇ ਦਿਨ 'ਚ ਹੀ, ਇੱਕ ਦਿਨ 'ਚ ਸਾਰਾ ਕੁਝ ਹੱਲ ਹੋ ਜਾਊਗਾ। ਪਾਣੀ ਹੁਣ ਐਸਟੀਪੀ 'ਚ ਪੈਣ ਲੱਗ ਪਿਆ। ਸਾਡਾ ਹੁਣ ਜਿਹੜਾ ਨੈਕਸਟ ਜਿਹੜਾ ਸਟੈਪ ਹੈਗਾ, ਅਸੀਂ ਜਿਹੜਾ ਡੇਅਰੀ ਨੂੰ ਆਪਾਂ ਕਿੱਦਾਂ ਉਹਨਾਂ ਦਾ ਵੇਸਟ ਜਿਹੜਾ ਹੈਗਾ ਸਾਡੇ ਐਸਟੀਪੀ 'ਚ ਜਾ ਰਿਹਾ ਹੈਗਾ, ਸਾਡੇ ਐਸਟੀਪੀ ਜਿਹੜੇ ਖਰਾਬ ਹੋ ਰਹੇ ਨੇ, ਗੋਹਾ ਉੱਥੇ ਜਾ ਕੇ ਜੰਮ ਰਿਹਾ ਸਾਰਾ, ਉਹਨੂੰ ਆਪਾਂ ਉਹਨੂੰ ਕਿੱਦਾਂ ਦਰੁਸਤ ਕਰਨਾ, ਉਹਨੂੰ ਕਿੱਦਾਂ ਰੋਕਣਾ, ਉਹਦੇ ਵਾਸਤੇ ਅਸੀਂ ਪਹੁੰਚੇ ਜੀ।
ਬਿਲਕੁਲ ਜੀ, ਲੁਧਿਆਣਾ ਦੀ ਸਿਆਸਤ,
ਸਰ, ਲੁਧਿਆਣੇ ਤਿੰਨ ਤੋਂ ਚਾਰ ਚੌਥਾ ਗੇੜਾ ਹੋ ਗਿਆ ਤੁਹਾਡਾ, ਲੱਗਦਾ ਵੀ ਪੂਰਾ ਪ੍ਰੋਜੈਕਟ ਜਿਹੜਾ ਤੇ ਸਮਾਂ ਹੋਰ ਵੀ ਰਹਿੰਦਾ ਵੀ ਕਦ ਸਮੇਂ ਤੱਕ ਇਹ ਪੂਰਾ ਤਿਆਰ ਹੋਇਆ, ਇੰਡਸਟਰੀ ਨੂੰ ਤਾਂ ਲੋਕਾਂ ਨੂੰ, ਆਮ ਜਨਤਾ ਨੂੰ ਕਿੰਨਾ ਫਾਇਦਾ ਹੋਊਗਾ?
ਨਹੀਂ, ਦੇਖੋ, ਮੈਂ ਇਹੀ ਕਹੂੰਗਾ ਕਿ ਕੋਸ਼ਿਸ਼ ਕਰਨ ਵਾਲੇ ਦੀ ਹਾਰ ਨਹੀਂ ਹੁੰਦੀ। ਅਸੀਂ ਆਪਾਂ ਸੀਰੀਅਸਲੀ, ਬਾਬਾ ਜੀ, ਸਾਡੀ ਸਰਕਾਰ, ਸਾਡਾ ਮਹਿਕਮਾ, ਸਾਡਾ ਸ਼ਾਸਨ ਪ੍ਰਸ਼ਾਸਨ ਸਾਰਾ ਅਸੀਂ ਸੀਰੀਅਸਲੀ ਲੱਗੇ ਹੋਏ ਕਿ ਅਸੀਂ ਆਪਾਂ ਜਿਹੜਾ ਬੁੱਢਾ ਦਰਿਆ ਪ੍ਰਦੂਸ਼ਿਤ ਹੋ ਚੁੱਕਿਆ, ਪੋਲਿਊਟ ਹੋ ਚੁੱਕਿਆ, ਉਹਨੂੰ ਆਪਾਂ ਸਾਫ਼ ਤੇ ਸੁਥਰਾ ਅਸੀਂ ਕਰਨਾ, ਅਸੀਂ ਉਹਦੇ ਲਈ ਅਸੀਂ ਵਚਨਬੱਧ ਹਾਂ ਜੀ।
ਬਿਲਕੁਲ, ਬੁੱਢੇ ਦਰਿਆ ਦੀ ਜਿਹੜੀ ਸਿਆਸਤ ਹੈ ਲੁਧਿਆਣੇ 'ਚ, ਬੁੱਢੇ ਦਰਿਆ ਸ਼ੁਰੂ ਹੋ ਕੇ ਉੱਥੇ ਖਤਮ ਹੋਈ ਨਹੀਂ। ਕਈ ਸਰਕਾਰਾਂ ਆਈਆਂ, ਕਈ ਵਾਰ ਦਿੱਕਤ, ਪਰ ਸੀਚੇਵਾਲ ਸਾਹਿਬ ਵੱਲੋਂ ਹੁਣ ਜਿਹੜਾ ਸਟੈਪ ਹੈ ਚੱਕਿਆ, ਸਰਕਾਰ ਦਾ ਕਿਹੋ ਜਿਹਾ ਸਹਿਯੋਗ ਹੈ ਜੀ?
ਮੈਂ ਇਹੀ ਕਹੂੰਗਾ ਕਿ ਅਸੀਂ ਇੱਥੇ ਕੋਈ ਸਿਆਸਤ ਕਰਨ ਨਹੀਂ ਆਏ। ਇਹ ਮੈਂ ਤਾਂ ਜਿੱਥੇ ਕਿ ਮੇਰਾ ਸੁਨੇਹਾ ਲੱਗਦਾ ਕਿ ਅਸੀਂ ਇਹੀ ਕਹਾਂਗੇ ਕਿ ਇੱਕ ਬਹੁਤ ਹੀ ਵੱਡੇ ਇੱਕ ਪੁੰਨ ਦਾ ਕੰਮ ਹੈਗਾ। ਅਸੀਂ ਆਉਣ ਵਾਲੇ ਪੀੜ੍ਹੀਆਂ, ਆਪਣੇ ਆਉਣ ਵਾਲੇ ਜਨਰੇਸ਼ਨ, ਆਉਣ ਵਾਲੇ ਪੰਜਾਬ ਦਾ ਜਿਹੜਾ ਸਮਾਂ ਹੈਗਾ, ਉਹਨੂੰ ਜਿਹੜਾ ਐਨਵਾਇਰਮੈਂਟ ਹੈਗਾ ਉਹਨੂੰ ਆਪਾਂ ਸੁਰੱਖਿਅਤ ਕਰਨ ਲਈ ਅਸੀਂ ਬੈਠੇ ਹਾਂ ਆਪਾਂ। ਤੇ ਅਸੀਂ ਸਾਡਾ ਮੋਟਿਵ ਵੀ ਸਾਡਾ ਇਹੀ ਹੈ, ਕੋਈ ਇੱਥੇ ਕੋਈ ਸਾਡਾ ਕੋਈ ਪੋਲੀਟੀਕਲੀ ਅਸੀਂ ਕੋਈ ਮਾਈਲੇਜ ਜਾਂ ਫਾਇਦਾ ਅਸੀਂ ਲੈਣ ਨਹੀਂ ਆਏ ਇੱਥੇ ਆਪਾਂ।